Audio Jungle.
ਮੇਰਾ ਨਾਮ ਗੁਰਬਿੰਦਰ ਸਿੰਘ ਹੈ ਜੀ।
ਭਾਈ, ਕੀ ਗੱਲ ਹੋਈ ਜੀ?
ਭਾਜੀ, ਗੱਲ ਇਹ ਕਿ ਸਾਨੂੰ ਪਿਛਲੇ ਵੀ ਕੁਛ ਦਿਨਾਂ ਤੋਂ ਧਮਕੀਆਂ ਆ ਰਹੀਆਂ ਸੀ। ਹਰਜਿੰਦਰ ਸਿੰਘ ਕੌਂਸਲਰ, ਮੈਂ ਉਹਨਾਂ ਦਾ ਬ- ਵੱਡਾ ਬ੍ਰਦਰ ਹੈ। ਉਹ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਸੀ। ਰਾਤੀ ਉਹ ਫਿਰ ਡੇਢ ਕੁ ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ, ਉਹਨਾਂ ਨੂੰ ਉਹਨਾਂ ਬੂਹੇ 'ਤੇ ਗੋਲੀਆਂ ਮਾਰੀਆਂ। ਉਹਨਾਂ ਪਹਿਲੇ ਥੱਲੇ ਚੱਲੀ, ਫਿਰ ਉਹਨਾਂ ਸਾਹਮਣੇ ਗੇਟ ਦੇ ਬੂਹੇ ਮਾਰੀਆਂ। ਉਹਨਾਂ ਸਮਝਿਆ ਹਰੇ ਬਾਹਮਣ ਐਮਸੀ ਦਾ ਘਰ ਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਰਾਤ ਡੇਢ ਵਜੇ ਦੀ ਗੱਲ ਹੈ।
ਤੇ ਕੀ ਕਾਰਨ ਹੈ, ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਜੀ, ਵੇਖੋ, ਉਹ ਨਸ਼ੇ ਦਾ ਕੰਮ ਕਰਦੇ ਆ ਜੀ। ਉਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ ਉਹਨਾਂ ਨੇ। ਉਹ ਇਸ ਕਰਕੇ ਬਸ ਉਹ ਇਹਨਾਂ ਤੋਂ ਬਦਲਾ ਲੈਂਦੇ, ਉਹ ਆਂਦੇ ਵੀ ਤੈਨੂੰ ਅਸੀਂ ਕਰੀ ਸਮਝਾਉਣਾ ਆ। ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ, ਉਹ ਪੁਲਿਸ ਦੀ ਨੌਲੇਜ ਵਿੱਚ ਨੇ। ਪਹਿਲਾਂ ਐਸਐਸਪੀ ਸਾਹਿਬ ਨੂੰ ਦੱਸਿਆ ਵੀ ਸਾਨੂੰ ਧਮਕੀਆਂ ਆ ਰਹੀਆਂ ਕਾਫੀ ਦੇਰ ਤੋਂ, ਆ- ਦੋ ਤਿੰਨ ਵਾਰੀ ਆ ਚੁੱਕੀਆਂ।
ਕਿੰਨੇ ਕੁ ਫਾਇਰ ਹੋਏ?
ਇਹ ਤਿੰਨ ਤੋਂ ਚਾਰ ਫਾਇਰ ਹੋਏ ਜੀ।
ਰਾਤੀ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ, ਹਨੇਰਾ ਸੀ ਜ਼ਿਆਦਾ, ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕ ਆਊਟ ਦੇ ਕਰਕੇ, ਨਹੀਂ ਤੇ ਭਾਵੇਂ ਸ਼ਾਇਦ ਅਜੇ ਐਮਸੀ ਸਾਹਿਬ ਆ ਰਹੇ ਸੀ, ਉਹ ਵੀ ਇੰਦੌਰ ਗਏ ਸੀ, ਉਹ ਰਸਤੇ 'ਚ ਆ ਰਹੇ ਸੀ, ਉਸੇ ਟਾਈਮ ਉਹ ਵੀ ਆਏ ਦਸ ਪੰਦਰਾਂ ਮਿੰਟ ਬਾਅਦ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜੇ ਜਾਣੇ ਚਾਹੀਦੇ ਆ। ਸਾਨੂੰ ਥੋੜ੍ਹਾ ਜਿਹਾ ਪਤਾ ਲੱਗਿਆ ਕਿਹੜੇ ਬੰਦੇ ਹੈਗੇ, ਅਸੀਂ ਪੁਲਿਸ ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਸੀ ਉਹ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਰਾਤ ਆਏ ਸੀ ਜੀ, ਸ- ਅਹ ਚੌਂਕੀ ਇੰਚਾਰਜ ਵੀ ਆਏ ਸੀ, ਚਾਰ ਪੰਜ ਮੁਲਾਜ਼ਮ ਆਏ ਸੀਗੇ, ਉਹ ਦੇਖ ਗਏ ਸੀ ਮੌਕਾ ਜੀ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਇਹੀ ਭਰੋਸਾ ਦਵਾਇਆ ਸੀ, ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ, ਉਹਨਾਂ ਨੂੰ ਜਲਦੀ ਤੋਂ ਫੜਿਆ ਜਾਵੇ, ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ, ਗਲੀ 'ਚ ਲੰਘਣਾ ਸਾਡਾ ਔਖਾ ਜੀ।
ਇੱਥੇ ਕੈਮਰੇ ਵੀ ਲੱਗੇ ਆ?
ਹਾਂਜੀ, ਕੈਮਰੇ ਲੱਗੇ, ਉਹਦੇ ਵਿੱਚ ਸੀਸੀਟੀਵੀ ਬਣੀ ਹੋਈ ਹੈ ਵੀਡੀਓ, ਉਹ ਵੀ ਅਸੀਂ ਪੁਲਿਸ ਨੂੰ ਦਿਖਾਵਾਂਗੇ।
ਜੀ, ਗੋਲੀ ਚੱਲੀ ਸਾਡੇ ਘਰ।
ਕੀ ਨਾਮ ਮਾਤਾ ਆਪਣਾ?
ਅਮਰੀਕ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੋ?
ਇੱਥੇ ਜੰਡਿਆਲੇ ਦੇ।
ਤੇ ਕੀ ਗੱਲ ਹੋਈ ਰਾਤੀ?
ਰਾਤੀ ਗੋਲੀ ਚੱਲੀ ਜੀ।
ਕਿੰਨੇ ਕੁ ਵਜੇ?
ਇੱਕ ਡੇਢ ਵਜੇ।
ਕਿੰਨੇ ਬੰਦੇ ਸੀ ਜਿਹਨੇ ਚਲਾਈ?
ਦੋ ਤਿੰਨ ਬੰਦੇ ਸੀ, ਇੱਥੇ ਤਾਂ ਦੋ ਹੀ ਆਏ ਜੇ, ਪਿੱਛੇ ਆ ਦੋ ਬੰਦੇ ਪਿੱਛੇ ਰਹਿ।
ਮੋਟਰਸਾਈਕਲ ਉਹਨਾਂ ਪਿੱਛੇ ਲਾਏ ਹੋਏ ਆ,
ਹਾਂ, ਪਿੱਛੇ ਲਾਏ ਜੇ ਮੋਟਰ।
ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਤੇ?
ਹਾਂਜੀ, ਬਾਹਰ ਹਵੇਲੀ ਵੱਲ ਹੋਇਆ ਜੀ।
ਸਾਡੇ ਚਾਚੇ ਦੇ ਬੇਟੇ ਵੱਲ ਹੋਇਆ ਸੀ।
ਹਾਂਜੀ, ਹੋਰ ਸਾਨੂੰ ਖਤਰਾ ਵਾ ਜੀ ਇਹਨਾਂ ਦਾ।
ਦੱਸਿਆ ਜਾਂਦਾ ਕਿ ਤੁਹਾਡੇ ਬੇਟੇ ਐਮਸੀ ਵੀ ਹੈਗੇ ਆ।
ਹਾਂਜੀ ਹਾਂਜੀ, ਉਹਨਾਂ ਨੂੰ ਖਤਰਾ, ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ।
ਕੱਲ੍ਹ ਕਿਸ ਚੀਜ਼ ਦੀ ਧਮਕੀ ਦਿੱਤੀ ਗਈ?
ਉਹਨਾਂ ਨੂੰ ਇਹੋ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਮਾਰਨਾ ਚਾਹੁੰਦੇ ਆ।
ਮਾਰਨਾ ਹੈ, ਉਹ ਬਾਹਮਣ ਐਮਸੀ ਨੂੰ ਮਾਰਨਾ ਹੈ।
ਮਾਰਨਾ ਚਾਹੁੰਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਵੀ ਸ਼ਾਂਤੀ ਹੋ ਜਾਏ, ਚਲੋ ਸਾਨੂੰ ਵੀ ਇਨਸਾਫ ਹੋਵੇ।
ਇਨਸਾਫ ਦਿੱਤਾ ਜਾਵੇ।
ਰਾਤ ਸ਼ਿਵਪੁਰੇ ਮਹੱਲੇ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਰਾਤੀ ਕੋਈ ਡੇਢ ਕੁ ਵਜੇ ਦੇ ਨਾਲ ਅੱਗੇ ਇਨਫੋਰਮੇਸ਼ਨ ਆਈ ਸੀ, ਇਸ ਤਰ੍ਹਾਂ ਤਾਂ ਕੋਈ ਗੋਲੀ ਦੀ ਵਾਰਦਾਤ ਹੋਈ ਹੈ, ਵੀ ਗੋਲੀ ਚੱਲਣ ਦਾ ਕੋਈ ਵਾਕਿਆ ਹੋਇਆ ਆ। ਮੌਕੇ ਦੇ ਉੱਤੇ ਆਪਾਂ ਗਏ ਹਾਂ, ਉੱਥੇ ਇੱਕ ਸਤਨਾਮ ਸਿੰਘ son of Joginder Singh ਆ, ਮਹੱਲਾ ਸ਼ਿਵਪੁਰ ਦਾ ਰਹਿਣ ਵਾਲਾ ਆ, ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ, ਪਰ ਲੇਕਿਨ ਜਿਹੜੇ ਉਹ ਗਾਂਹ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਅਜੇ ਤੱਕ ਕੋਈ ਕੰਪਲੇਂਟ ਨਹੀਂ ਲਿਖਾਈ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਆ। ਜੋ ਵੀ ਸਾਡੇ ਕੋਲ ਕੰਪਲੇਂਟ ਲਿਖਾਉਣਗੇ ਜਾਂ ਕੋਈ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਗਾਂਹ ਅਗਲੀ ਕਾਰਵਾਈ ਜਿਹੜੀ ਉਹ ਆਰੰਭ ਕਰਤੀ ਜਾਏਗੀ।
ਸਰ, ਉਹ ਤਾਂ ਕਹਿੰਦੇ ਅਸੀਂ ਕੰਪਲੇਂਟ ਕੀਤੀ ਹੈ।
ਅਜੇ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਜੀ ਉਹਨਾਂ ਦੀ ਆਈ।
ਗੋਲੀ ਕਾਰਨ ਦਾ
ਅਸੀਂ ਜ਼ਰੂਰ ਜ਼ਰੂਰ ਗਏ ਹਾਂ ਜੀ ਉੱਥੇ।
ਸੀਸੀ ਕੈਮਰੇ ਦੀ ਫੁਟੇਜ ਆਈ ਹੈ ਗੋਲੀ।
ਫੁਟੇਜ ਆਈ ਹੈ, ਵੇਖਿਆ ਆ।
ਹਾਂਜੀ।
ਉਹ ਹੁਣ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਦੀ ਪੇਸ਼ ਕਰੋ, ਉਹ 'ਚ ਕਢਾ ਕੇ ਅਸੀਂ ਸਾਰਾ ਵੇਖੀਏ ਵੀ ਬੰਦੇ ਦੀ ਸ਼ਨਾਖਤ ਕਰੀਏ, ਬੰਦੇ ਕੌਣ ਹੋ ਸਕਦੇ।